ਸਤਿ ਸ੍ਰੀ ਅਕਾਲ ਜੀ, European punjabi ਤਿੰਨ ਸੌ ਪੈਂਹਠ YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਇਹਦੀ ਵੀਡੀਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਰਜਿੰਦਰ ਪਾਲ ਵੀਰ ਜੀ, ਮੈਂ ਇਟਲੀ ਵਿੱਚ ਨੌਂ ਮਹੀਨੇ ਦੇ ਪੇਪਰਾਂ ਤੇ ਆਇਆ ਸੀ, ਪਰ ਮੇਰੇ ਕੰਪਲੀਟ ਨਹੀਂ ਕੀਤੇ। ਹੁਣ ਉਸਨੇ ਦੁਬਾਰਾ ਪੇਪਰ ਭਰੇ ਹਨ, ਕਹਿੰਦਾ ਪੇਪਰ ਲੈ ਕੇ ਦੁਬਾਰਾ ਇੰਡੀਆ ਜਾਣਾ ਪੈਣਾ। ਵੀਰ ਜੀ, ਮੈਨੂੰ ਇਸ ਤਰ੍ਹਾਂ ਕੋਈ ਪਰੇਸ਼ਾਨੀ ਤਾਂ ਨਹੀਂ ਆਵੇਗੀ? ਜ਼ਰੂਰ ਦੱਸਿਓ, ਤੁਹਾਡਾ ਬਹੁਤ ਧੰਨਵਾਦ। ਵੀਰ, ਇੱਥੇ ਪਰੇਸ਼ਾਨੀ ਤਾਂ ਨਹੀਂ ਕੋਈ ਆਉਣ ਲੱਗੀ। ਇੱਕ ਗੱਲ ਆਪਣੇ ਦਿਮਾਗ ਦੇ ਵਿੱਚ ਜ਼ਰੂਰ ਰੱਖਿਓ, ਬਾਕੀ ਵੀ ਜਿੰਨੇ ਭੈਣ ਭਰਾ ਸੁਣਦੇ ਆ, ਕਿ ਜਾਂ ਤੇ ਤੁਸੀਂ ਕਿਸੇ ਤੋਂ ਪੇਪਰ ਭਰਵਾਣੇ ਆ, ਹਨਾ, ਇਟਲੀ ਦੇ ਵਿੱਚ, ਚਾਹੇ ਤੁਸੀਂ ਨਵੇਂ ਆਏ ਆ, ਚਾਹੇ ਤੁਹਾਨੂੰ ਦਸ ਸਾਲ ਹੋ ਗਏ, ਚਾਹੇ ਪੰਜ, ਚਾਹੇ ਜ਼ਿਆਦਾ ਟਾਈਮ ਹੋ ਗਿਆ, ਤੁਸੀਂ ਜਦ ਤੱਕ ਤੁਹਾਡਾ ਨੂਲਾ ਉਸਤਾ ਨਹੀਂ ਨਿਕਲ ਜਾਂਦਾ, ਮਾਲਕ ਤੋਂ ਸਾਰੇ ਪੇਪਰ ਨਹੀਂ ਮਿਲ ਜਾਂਦੇ, ਤੁਹਾਨੂੰ ਕਨਫਰਮ ਨਹੀਂ ਹੋ ਜਾਂਦਾ ਪੇਪਰ ਰੀਜਨਲ ਆ, ਸਾਰਾ ਕੁਝ ਓਕੇ ਆ, ਓਨਾ ਚਿਰ ਤੁਸੀਂ ਇੰਡੀਆ ਨਹੀਂ ਜਾਣਾ ਹੈਗਾ, ਠੀਕ ਹੈ ਨਾ। ਕਈ ਬੰਦੇ ਕੀ ਗਲਤੀ ਕਰਦੇ ਆ, ਮਾਲਕ ਕਹਿੰਦੇ ਪੇਪਰ ਭਰ ਦਿੱਤੇ, ਤੂੰ ਇੰਡੀਆ ਨਾ ਚੱਲ ਜਾ, ਇਹ ਜਾਂ ਚੱਲ ਜੀਂ ਪੇਪਰ ਨਿਕਲਿਆ, ਤੇ ਬੰਦਾ ਜ਼ਿਆਦਾ ਗਾਲੀ ਕਰ ਲੈਂਦਾ, ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨ ਵਾਲਾ ਕੰਮ, ਪੇਪਰ ਭਰੇ ਨਹੀਂ ਜੀ, ਅੱਛਾ ਨਿਕਲਿਆ ਹੋਊਗੇ, ਮਾਲਕ ਚੰਗਾ ਆ, ਬੰਦਾ ਇੰਡੀਆ ਨੱਠ ਜਾਂਦਾ ਆ। ਇਹ ਗਲਤੀ ਨਹੀਂ ਕਦੇ ਕਰਨੀ। ਜਦ ਤੱਕ ਪੇਪਰ ਨਹੀਂ ਨਿਕਲਦੇ, ਤੁਹਾਡੇ ਹੱਥ ਹੀ ਨਹੀਂ ਆਉਂਦੇ ਪੇਪਰ, ਓਨਾ ਚਿਰ ਤੁਸੀਂ ਇਟਲੀ 'ਚ ਆਪਦਾ ਕੰਮ ਕਾਰ ਕਰਿਓ, ਬਾਕੀ ਪਰੇਸ਼ਾਨੀ ਕੋਈ ਨਹੀਂ ਹੈਗੀ। ਇੱਕ ਵਾਰ ਪੇਪਰ ਨਿਕਲਣ, ਫਿਰ ਇੰਡੀਆ ਜਾ ਕੇ ਦੁਬਾਰਾ ਵੀਜ਼ਾ ਲਵਾ ਕੇ ਤੁਸੀਂ ਇੱਥੇ ਆਉਣ ਲਈ ਐਲੀਜੀਬਲ ਹੁੰਦੇ ਆ। मुकेश सिंह भाई, मेरी चौदह अगस्त की अपॉइंटमेंट थी, सात अगस्त के आसपास कैंसिल की मेल आई थी, रीज़न उसमें इन्वेस्टिगेशन का दे रखा था। फिर मैंने मालिक से बात करी, उन्होंने मेल करी है और अपडेट की रिक्वेस्ट डाली है। कोई सोल्यूशन है तो प्लीज़ बताना। देखो भाई, आपने जो कॉल की है, मालिक से आपकी बात तो नहीं हुई, जो भी आपके पेपर भरे हैं जिस भी मालिक ने, आपकी बात जो है एजेंट से हुई है, ठीक है ना। एजेंट ने जो उसको अच्छा लगा आपको बोल दिया, ठीक है। जैसे कि आप उसके उससे सवाल मत पूछे, है ना। आपको उसने एक मीठी गोली दे दी कि मालिक ने मेल की हुई है, आपको दोबारा अपडेट मिल जाएगी, रिक्वेस्ट डाली है। ऐसा नहीं होता है, ठीक है। जो आपकी जो अपॉइंटमेंट है कैंसिल हुई है, उसका कारण भी दिया होगा कि क्यों कैंसिल हुई है, उनको ठीक करना पड़ेगा, ठीक है। आपको मेल आई थी कैंसिल की या एजेंट को आई थी, उस मेल में सब कुछ डिस्क्राइब किया होगा एम्बेसी ने या वी एफ एस ग्लोबल ने, उसको ज़रूर अच्छे से रीड करें आप। मुकेश कुमार, नमस्ते भाजी, मेरे पेपर नौ मंथ वाले आज ही टाइम ग्यारह बज के दो मिनट चार सेकंड है, नापोली से कोई चांस है और कितना क टाइम लगना है भाजी? कमेंट का जवाब जरूर देना। वेरी गुड सर जी, गॉड ब्लेस you. ਬਾਈ, ਜ਼ਰੂਰ ਨਿਕਲਣਗੇ ਤੁਹਾਡੇ ਪੇਪਰ, ਮਹੀਨੇ ਨਿਕਲਣ, ਪੰਦਰਾਂ ਦਿਨਾਂ ਨਿਕਲਣ, ਦੋ ਮਹੀਨਿਆਂ ਨਿਕਲਣ, ਪੇਪਰ ਤੁਹਾਡੇ ਨਿਕਲਣਗੇ, ਬੇਫਿਕਰ ਹੋ।
ਯਸਜਿੰਦ ਧਾਮੀ, ਸਤਿ ਸ੍ਰੀ ਅਕਾਲ ਭਾਜੀ, ਕਿੱਦਾਂ ਹਾਲ ਜੀ? ਭਾਜੀ, ਦੋ ਹਜ਼ਾਰ ਪੱਚੀ ਵਾਲੇ ਪੇਪਰ ਤਾਂ ਔਖੇ ਲੱਗਦੇ, ਦੋ ਹਜ਼ਾਰ ਛੱਬੀ ਵਿੱਚ ਕਦੋਂ ਤਰੀਕ ਆ ਪੇਪਰ ਭਰਨ ਦੀ, ਦੱਸਿਓ। ਬਾਈ, ਛੱਬੀ ਵਾਲੀ ਜਿਹੜੀ ਤਰੀਕ ਆ ਹਜੇ ਤੱਕ ਡਿਕਲੇਅਰ ਨਹੀਂ ਹੋਈ ਹੈਗੀ। ਬਾਕੀ ਤੁਸੀਂ ਜਿਹੜੇ ਪੱਚੀ ਵਾਲੇ ਪੇਪਰ ਬਹੁਤ ਰਹਿੰਦੇ ਨਿਕਲਣ ਨੂੰ, ਇਹਨਾਂ ਤੇ ਵਿਸ਼ਵਾਸ ਰੱਖੋ, ਨਿਕਲਣਗੇ। ਉਹ ਜਦ ਖੁੱਲਣਗੇ ਉਦੋਂ ਭਰਾ ਲਿਓ, ਪਰ ਫਿਲਹਾਲ ਇਹਨਾਂ ਤੇ ਆਪ ਦਾ ਜਿਹੜਾ ਵਿਸ਼ਵਾਸ ਰੱਖੋ। ਸਾਹਿਲ ਕੁਮਾਰ, ਸਤਿ ਸ੍ਰੀ ਅਕਾਲ ਵੀਰ ਜੀ। ਵੀਰੇ, ਮੇਰੇ ਪੇਪਰ ਬਾਰਾਂ ਦੋ ਦੋ ਹਜ਼ਾਰ ਪੱਚੀ ਸੀਈ ਤੋਂ ਫਿਲ ਕੀਤੇ ਸੀ, ਪਰ ਹਜੇ ਤੱਕ ਮੇਰੇ ਪੇਪਰ ਨਹੀਂ ਨਿਕਲੇ। ਕੋਈ ਚਾਂਸ ਹੈਗਾ ਪੇਪਰ ਨਿਕਲਣ ਦਾ? ਮੈਂ ਪਹਿਲਾਂ ਦੋ ਹਜ਼ਾਰ ਚੌਵੀ 'ਚ ਭਰੇ ਸੀ ਬਰੋਨਾ ਤੋਂ, ਉਹ ਵੀ ਨਹੀਂ ਨਿਕਲੇ। ਇਸ ਵਾਰ ਹੈਗਾ ਕੋਈ ਚਾਂਸ ਸੀਈ ਤੋਂ? ਬਾਈ, ਚਾਹੇ ਸੀਈ ਮਤਲਬ ਕਸੈਰਤਾ, ਪਹਿਲਾਂ ਤੁਸੀਂ ਬਰੋਨੇ ਤੋਂ ਭਰੇ ਸੀ, ਦੋਨੇ ਪੇਪਰਾਂ ਦੇ ਤੁਹਾਡੇ ਫੁੱਲ ਚਾਂਸ ਆ ਹਜੇ ਵੀ। ਤੁਹਾਨੂੰ ਕੀ ਲੱਗਦਾ, ਜਿਹੜੇ ਪਿਛਲੇ ਸਾਲ ਤੁਸੀਂ ਵਰੋਨੇ ਤੋਂ ਪੇਪਰ ਭਰਾਏ ਸੀ ਚੌਵੀ ਵਿੱਚ, ਉਹਨਾਂ ਦਾ ਕਿਤੇ ਕੋਟਾ ਪੂਰਾ ਹੋ ਗਿਆ? ਕਦੇ ਵੀ ਨਹੀਂ। ਕਿਸੇ ਵੀ ਸਾਲ ਦਾ ਜਿਹੜਾ ਕੋਟਾ ਕੰਪਲੀਟ ਹੋਣ ਨੂੰ ਦੋ ਸਾਲ ਦਾ ਸਮਾਂ ਲੱਗ ਜਾਂਦਾ। ਇਸ ਕਰਕੇ ਵੇਟ ਕਰੋ। ਬਸ ਇੰਨੀ ਗੱਲ ਜ਼ਰੂਰ ਜਾਣੀ ਕਿ ਤੁਸੀਂ ਯਕੀਨੀ ਬਣਾਇਆ ਕਰੋ ਕਿ ਜ਼ਿਆਦਾ ਏਜੰਟ ਤੋਂ ਪੇਪਰ ਭਰਵਾਣੇ ਆ ਤੇ ਰਸੀਦ ਜ਼ਰੂਰ ਲਿਆ ਕਰੋ ਪੇਪਰਾਂ ਦੀ। ਸਿਮਰਤ ਪਤਵਾਰ, ਹੈਲੋ ਵੀਰ ਜੀ, ਕਿਸੇ ਦੇ ਅੱਠ ਨੂੰ ਸਵੇਰੇ ਤਿੰਨ ਵਜੇ ਫਲਾਈਟ ਹੈ ਇਟਲੀ ਰੋਮ ਦੀ, ਪਲੀਜ਼ ਦੱਸਿਓ। ਭਾਈ, ਜੇਕਰ ਕਿਸੇ ਦੀ ਅੱਠ ਤਰੀਕ ਦੀ ਫਲਾਈਟ ਹੈਗੀ ਹੈ ਸਤੰਬਰ ਦੀ, ਇਸੇ ਮਹੀਨੇ ਦੀ ਹੈ, ਤਿੰਨ ਚਾਰ ਦਿਨਾਂ ਬਾਅਦ, ਤੇ ਤਿੰਨ ਵਜੇ ਸਵੇਰੇ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਮੈਨੂੰ ਲੱਗਦਾ ਇਸ ਵੀਰ ਦੀ ਵੀ ਉਸੇ ਦਿਨ ਵਾ। ਕਮਲਪ੍ਰੀਤ ਸਿੰਘ, ਵੀਰ ਜੀ, ਮਾਲਕ ਨੂੰ ਮੇਲ ਜਾਂਦੀ ਹੈ, ਜੇ ਮਾਲਕ ਛੇਤੀ ਰਿਪਲਾਈ ਨਹੀਂ ਕਰਦਾ ਜਾਂ ਲੇਟ ਰਿਪਲਾਈ ਕਰਦੇ ਨੇ ਤਾਂ ਵੀਜ਼ਾ ਲੱਗਦਾ ਜਾਂ ਨਹੀਂ, ਪਲੀਜ਼ ਦੱਸਿਓ। ਬਾਈ, ਇਹ ਜਿਹੜੀ ਤੁਸੀਂ ਮੇਲ ਦੀ ਗੱਲ ਕਰਦੇ ਆ ਨਾ, ਅੰਬੈਸੀ ਕਨਫਰਮ ਸਾਰੇ ਮਾਲਕਾਂ ਤੋਂ ਕਰਦੀ ਆ, ਠੀਕ ਆ, ਕਿ ਆਹ ਬੰਦੇ ਦੇ ਪੇਪਰ ਜਿਹੜੇ ਆ ਸਬਮਿਟ ਹੋਈ ਆ ਫਾਈਲ ਅੰਬੈਸੀ ਦੇ ਵਿੱਚ, ਇਹਦਾ ਨੂਲਾ ਉਸਤਾ ਇਸ਼ੂ, ਸਾਰੇ ਡਾਕੂਮੈਂਟ ਆ, ਤੁਸੀਂ ਇਹਦੇ ਜਿਹੜੇ ਪੇਪਰ ਭਰੇ ਆ ਜਾਂ ਨਹੀਂ ਭਰੇ। ਇਹ ਅੰਬੈਸੀ ਕਨਫਰਮ ਹਰੇਕ ਬੰਦੇ ਵਾਸਤੇ ਕਰਦੀ ਹੈ ਜਿਹੜਾ ਵੀ ਅੰਬੈਸੀ ਵਿੱਚ ਫਾਈਲ ਸਬਮਿਟ ਕਰਦਾ ਆ। ਬਾਕੀ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਹੁਣ ਜੇਕਰ ਮਾਲਕ ਨੇ ਤੁਹਾਡੇ ਪੇਪਰ ਭਰੇ ਆ, ਕਿਸੇ ਏਜੰਟ ਤੋਂ ਪੈਸੇ ਲਏ ਆ, ਫਿਰ ਲੇਟ ਉਹਨੂੰ ਐਕਸੈਪਟ ਕਰਨ ਦਾ ਉਹ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ ਨਾ, ਕਿਉਂਕਿ ਇੱਥੇ ਇੰਡੀਅਨ ਏਜੰਟ ਵਾਲਾ ਕੰਮ ਨਹੀਂ ਹੈਗਾ। ਜਿਹੜੇ ਇਟਾਲੀਅਨ ਆ, ਜੇ ਉਹਨੇ ਤੁਹਾਡੇ ਤੋਂ ਪੈਸਾ ਲਿਆ, ਉਹਨੇ ਤੁਹਾਡਾ ਕੰਮ ਕਰਨਾ ਹੀ ਆ। ਹੁਣ ਜੇ ਮਾਲਕ ਨੂੰ ਪਤਾ ਹੀ ਨਹੀਂ ਉਹਨੇ ਪੇਪਰ ਭਰੇ ਜਾਂ ਨਹੀਂ ਭਰੇ, ਜਾਂ ਉਹਨਾਂ ਦੇ ਚੋਰੀ ਕਰਕੇ ਪੇਪਰ ਕਿਸੇ ਨੇ ਲਾਏ ਆ, ਉੱਥੇ ਤਾਂ ਅਗਲੇ ਨੇ ਮੁੱਕਰਨਾ ਹੀ ਆ ਫਿਰ, ਠੀਕ ਹੈ ਨਾ? ਇਸ ਕਰਕੇ ਜੇ ਜੈਨੂਅਨ ਤਰੀਕੇ ਨਾਲ ਮਾਲਕ ਨੇ ਭਰੇ ਹੋਏ ਆ ਤਾਂ ਉਹ ਕਦੇ ਨਹੀਂ ਮੁੱਕਰਦਾ ਹੁੰਦਾ ਆਪਣੇ ਇਹ ਪੇਪਰਾਂ ਤੋਂ। ਚੈਨਲ, ਬਾਈ ਜੀ, ਰੋਮਾ ਐਮਬੈਸੀ ਸੀਜ਼ਨਲ ਵੀਜ਼ਾ ਦੋ ਹਜ਼ਾਰ ਪੱਚੀ ਨਾਲਾ ਨੂਲਾ ਉਸਤਾ ਨਿਕਲਦਾ ਹੈ ਜਾਂ ਨਹੀਂ? ਮੇਰਾ ਨੌ ਮਹੀਨੇ का पेपर टाइम है ग्यारह बज के तीस मिनट एक सेकंड। भाई, मुझे अपडेट दे, मैं इंतज़ार करूंगा, पेपर निकलेंगे या नहीं। भाई, आपके पेपर ज़रूर निकल जाएंगे, आप वेट करें, ठीक है ना? रोमा का काफ़ी कोटा रहता है निकलने वाला।
ਗੁਰੀ ਬਾਈ ਗੁਰੀ ਬੱਲ, ਸਤਿ ਸ੍ਰੀ ਅਕਾਲ ਭਾਜੀ। ਵੀਰ ਜੀ, ਨਵੇਂ ਬੰਦੇ ਨੇ ਕਿੱਟ ਜਮ੍ਹਾਂ ਕਰਨ ਲਈ ਕੀ ਕੀ ਡਾਕੂਮੈਂਟ ਚਾਹੀਦਾ, ਜਰੂਰ ਦੱਸਿਓ। ਅਸੀਂ ਇਟਲੀ ਆ ਗਏ ਹਾਂ ਤੇ ਸਾਨੂੰ ਡਾਕੂਮੈਂਟ ਦੀ ਪਲੀਜ਼ ਪੂਰੀ ਜਾਣਕਾਰੀ ਦਿਓ, ਧੰਨਵਾਦ। ਵੀਰੇ, ਇੱਥੇ ਜਿੰਨੇ ਵੀ ਭੈਣ ਭਰਾ ਇਸ ਚੈਨਲ ਤੇ ਮੇਰੇ ਨਾਲ ਜੁੜੇ ਆ ਜਾਂ ਦੂਜੇ ਚੈਨਲ ਤੇ ਜੁੜੇ ਆ, ਤੇ ਜਿਹੜੇ ਨਵੇਂ ਆ, ਜਿਨ੍ਹਾਂ ਨੂੰ ਨਹੀਂ ਪਤਾ, ਮੇਰਾ ਜਿਹੜਾ ਦੂਜਾ ਚੈਨਲ ਆ ਜਿੱਥੇ ਬੋਲੀ ਵਾਲੀਆਂ ਮੈਂ ਵੀਡੀਓ ਪਾਉਣਾ ਹੁੰਦਾ, ਉਹਦੇ ਪਰ ਤੁਸੀਂ ਕਿਸੇ ਵੀ ਵਿਸ਼ੇ ਨੂੰ ਲੈ ਕੇ ਸਰਚ ਕਰ ਸਕਦੇ ਆ। ਜਿੱਦਾਂ ਨੌਂ ਮਹੀਨੇ ਵਾਲੇ ਪੇਪਰਾਂ ਤੇ ਜਿਹੜਾ ਇਟਲੀ ਆਇਆ ਜਾਂ ਸਾਲ ਵਾਲਿਆਂ ਤੇ ਡੋਮੈਸਟਿਕ, ਹਰ ਇੱਕ ਵਿਸ਼ੇ ਤੇ ਮੈਂ ਵੀਡੀਓ ਪਾਈ ਹੋਈ ਆ ਵੀ ਕਿਹੜੇ ਤੁਹਾਨੂੰ ਡਾਕੂਮੈਂਟਾਂ ਦੀ ਲੋੜ ਆ, ਕਿਹੜਾ ਡਾਕੂਮੈਂਟ ਕਿੱਦਾਂ ਬਣਦਾ। ਤੁਸੀਂ ਸਰਚ ਕਰਕੇ ਦੇਖੋ ਤਾਂ ਸਹੀ, ਤੁਹਾਡੇ ਇਕੱਲੇ ਇਕੱਲੇ ਸਵਾਲ ਦਾ ਜਵਾਬ ਮਿਲ ਜਾਣਾ। ਠੀਕ ਹੈ ਮੇਰਾ ਵੀਰ, ਜ਼ਰੂਰ ਉਸ ਦੂਜੇ ਚੈਨਲ ਤੇ ਜਿਹੜਾ ਹੈ ਨਾ ਜਾ ਕੇ ਵੀਡੀਓ ਸਰਚ ਕਰਕੇ ਦੇਖਿਓ। ਜਿਹੜੇ ਵੀ ਤੁਹਾਡੇ ਚੈਨਲ ਤੇ, ਜਾਣੀ ਕਿ ਜਿਹੜੇ ਵੀ ਤੁਹਾਡੇ ਪੇਪਰ ਹੈਗੇ ਨੌਂ ਮਹੀਨੇ, ਸਾਲ, ਡੋਮੈਸਟਿਕ ਵਾਲੇ, ਸਰਕਸ ਵਾਲੇ, ਫੈਮਿਲੀ ਵਾਲੇ, ਟੂਰਿਸਟ, ਸਟੂਡੈਂਟ, ਕੋਈ ਵੀ ਸਰਚ ਕਰ ਲਿਓ, ਤੁਹਾਡੇ ਮੂਹਰੇ ਇਕੱਲੇ ਇਕੱਲੇ ਤੁਹਾਡੇ ਸਵਾਲ ਦਾ ਜਵਾਬ ਮਿਲ ਜਾਣਾ। ਰਾਮ ਸਿੰਘ, ਵੈਲ ਡਨ ਵੀਰ, ਡੋਮੈਸਟਿਕ ਪੇਪਰ ਫਰਵਰੀ ਦੋ ਹਜ਼ਾਰ ਪੱਚੀ ਵਾਲੇ ਕਦੋਂ ਨਿਕਲਣਗੇ, ਦੱਸਿਓ ਜ਼ਰੂਰ ਮੇਰਾ ਵੀਰ। ਬਾਈ, ਕੋਈ ਚੱਕਰ ਨਹੀਂ ਹੈ, ਪੇਪਰ ਆ ਜਿਹੜੇ ਨਿਕਲੀ ਜਾ ਰਹੇ ਆ, ਇਹ ਦੋ ਹਜ਼ਾਰ ਸਤਾਈ ਤੱਕ ਕਲੀਅਰ ਹੋ ਜਾਣੇ ਸਾਰਿਆਂ ਦੇ A to Z। Shera Singh, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਕਿੱਥੇ ਚਲੇ ਗਏ ਸੀ ਤੁਸੀਂ? ਬਹੁਤ ਟਾਈਮ ਬਾਅਦ ਵੀਡੀਓ ਬਣਾਈ ਆ। ਮੇਰੀ ਪੱਚੀ ਅਗਸਤ ਦੀ ਜਲੰਧਰ ਅਪਾਇੰਟਮੈਂਟ ਹੋ ਗਈ, ਬਹੁਤ ਵਧੀਆ, ਪਾਸਪੋਰਟ ਵੀ ਦਿੱਲੀ ਪਹੁੰਚ ਗਿਆ, ਉਸ ਦੀ ਈਮੇਲ ਆ ਗਈ ਆ ਅੱਗੇ ਅਤੇ ਕੋਈ ਨਹੀਂ ਆਈ। ਹੋਰ ਤੁਸੀਂ ਦੱਸੋ, ਸਭ ਠੀਕ ਠਾਕ ਆ? Welcome back brother, come stai? ਮੇਰਾ ਬਾਈ ਧੰਨਵਾਦ। ਬਹੁਤ ਸਾਰੇ ਮੈਸੇਜ ਆਏ ਕਾ ਪਰਸੋਂ ਦੀ ਵੀਡੀਓ ਤੇ ਜਾਂ ਵੀਡੀਓ ਪਾਈ ਸੀਗੀ ਕਿ welcome back, ਜਿੱਦਾਂ ਵੀ ਹੈਗਾ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਆ। ਬਸ ਇਦਾਂ ਹੀ ਜੁੜੇ ਰਹੋ ਤੇ ਮੈਂ ਹੁਣ ਕੋਸ਼ਿਸ਼ ਕਰੂੰਗਾ ਕਿ ਰੈਗੂਲਰ ਵੀਡੀਓ ਪਾਉਂਦਾ ਰਹਾਂ, ਠੀਕ ਹੈ ਜੀ। ਬਾਕੀ ਮੇਰਾ ਵੀਰ, ਤੁਸੀਂ ਜਿਹੜਾ ਹੈਗਾ ਹੋਰ ਦਸ, ਪੰਦਰਾਂ, ਵੀਹ ਦਿਨ ਵੇਟ ਕਰ ਲਓ, ਤੁਹਾਡਾ ਜ਼ਰੂਰ ਵੀਜ਼ਾ ਲੱਗ ਕੇ ਪਾਸਪੋਰਟ ਆ ਜਾਣਾ ਮੇਰਾ ਵੀਰ। ਰਾਮਪਾਲ ਕਾਰਾ, ਬਾਬੇ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਆ, ਕਿੱਧਰ ਗਏ ਹੋ ਸੀ ਜਨਾਬ? ਮੇਰੀ ਅਪਾਇੰਟਮੈਂਟ ਹੋ ਗਈ ਸੀ ਪੱਚੀ ਜੁਲਾਈ ਦੀ ਤੇ ਅਠਾਈ ਜੁਲਾਈ ਨੂੰ ਮੇਰੀ ਦਿੱਲੀ ਐਮਬੈਸੀ 'ਚ ਫਾਈਲ ਚੱਲ ਗਈ ਸੀ B F S global 'ਚ, ਤੇ ਹੁਣ ਬਾਈ ਜੀ ਕਿੰਨਾ ਕੁ ਟਾਈਮ ਲੱਗ ਜੂ ਫਿਰ, ਦੱਸਿਓ ਜਰਾ ਮਾੜਾ ਵੀਜ਼ਾ ਲੱਗਣ ਨੂੰ। ਮੇਰਾ ਵੀਰ ਦੇਖੋ, ਅਠਾਈ ਜੇ ਪੱਚੀ ਜੁਲਾਈ ਦੀ ਤੁਹਾਡੀ ਅਪਾਇੰਟਮੈਂਟ ਸੀਗੀ ਤੇ ਜੁਲਾਈ, ਅਗਸਤ, ਸਤੰਬਰ, ਜਾਣੀ ਕਿ ਮੈਨੂੰ ਉਮੀਦ ਆ ਵੀ ਆਉਣ ਵਾਲੇ ਆ ਪੰਦਰਾਂ ਵੀਹ ਦਿਨਾਂ 'ਚ ਤੁਹਾਡਾ ਜਿਹੜਾ ਵੀਜ਼ਾ ਲੱਗ ਕੇ ਪਾਸਪੋਰਟ ਆ ਜਾਏਗਾ ਤੁਹਾਡੇ ਹੱਥ। ਸੁਖਜੋਤ ਸੰਘਾ, ਸਤਿ ਸ੍ਰੀ ਅਕਾਲ ਭਾਜੀ, ਮੇਰੇ ਪੇਪਰ ਸੱਤ ਫਰਵਰੀ ਦੋ ਹਜ਼ਾਰ ਪੱਚੀ ਦੇ ਆ, ਨੌ ਵੱਜ ਕੇ ਅੱਠ ਮਿੰਟ ਦੇ ਭਰੇ ਆ, ਹਜੇ ਤੱਕ ਨਿਕਲੇ ਨਹੀਂ, ਇੱਕ ਸਾਲ ਵਾਲੇ ਆ ਪੇਪਰ ਭਾਜੀ, ਕਦੋਂ ਤੱਕ ਨਿਕਲਣਗੇ ਦੱਸਿਓ। ਮੇਰਾ ਬਾਈ, ਜ਼ਰੂਰ ਨਿਕਲਣਗੇ ਤੁਹਾਡੇ ਡੋਮੈਸਟਿਕ ਪੇਪਰ ਆ ਜਿਹੜੇ। ਇਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਐਕਸਪਲੇਨ ਕੀਤਾ, ਬਹੁਤ ਜਣੇ ਹੁਣ ਨਵੇਂ ਵੀ ਜੁੜਦੇ ਜਾਂਦੇ ਆ ਉਹਦੇ ਵਿੱਚ, ਉਹਨਾਂ ਨੂੰ ਫਿਰ ਨਹੀਂ ਉਹ ਗੱਲਾਂ ਪਤਾ ਹੈਗੀਆਂ। ਕਿਸੇ ਵੀ ਸਾਲ ਦਾ ਕੋਟਾ, ਜਿੱਦਾਂ ਹੁਣ ਦੋ ਹਜ਼ਾਰ ਪੱਚੀ 'ਚ ਪੰਜ, ਸੱਤ ਤੇ ਬਾਰਾਂ ਫਰਵਰੀ ਨੂੰ ਪੇਪਰ ਭਰੇ ਗਏ ਆ, ਇਹ ਪੇਪਰਾਂ ਦਾ ਕੋਟਾ ਕਲੀਅਰ ਹੋਣ ਨੂੰ ਬੇਸ਼ੱਕ ਛੱਬੀ 'ਚ ਪੇਪਰ ਖੋਲ੍ਹੇ ਜਾਣ, ਦੁਬਾਰਾ ਭਰੇ ਜਾਣ, ਛੱਬੀ 'ਚ ਦੋ ਵਾਰ ਵੀ ਭਰੇ ਜਾ ਸਕਦੇ ਆ। ਹੋ ਸਕਦਾ ਪੱਚੀ ਦੇ ਐਂਡ ਵਿੱਚ ਫੇਰ ਪੇਪਰ ਭਰ ਦੇਣ ਖੋਲ੍ਹ ਕੇ, ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਜਿਹੜੇ ਪੰਜ, ਸੱਤ ਤੇ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਭਰੇ, ਉਹਨਾਂ ਦੀਆਂ ਫਾਈਲਾਂ ਜਿਹੜੀਆਂ ਆ ਉਹ ਕੰਪਲੀਟ ਹੋਣ ਨੂੰ ਤਕਰੀਬਨ ਦੋ ਸਾਲ ਲੱਗ ਜਾਂਦੇ, ਕਿਸੇ ਵੀ ਸਾਲ ਦਾ ਕੋਟਾ ਜਿਹੜਾ ਆ। ਉਸ ਤੋਂ ਇਲਾਵਾ ਬੇਸ਼ੱਕ ਹੁਣ ਹੋਰ ਜਿੰਨੇ ਮਰਜ਼ੀ ਪੇਪਰ ਭਰੀ ਜਾਣ, ਉਹਨਾਂ ਦਾ ਆਪਸ ਵਿੱਚ ਲੈਣਾ ਦੇਣਾ ਕੋਈ ਨਹੀਂ ਹੁੰਦਾ, ਠੀਕ ਹੈ ਨਾ। ਹੁਣ ਇਹ ਜਿਹੜੇ ਪੇਪਰ ਆ, ਇਹ ਤਕਰੀਬਨ ਹੋਰ ਜਾਣੀ ਕਿ ਤੁਸੀਂ ਡੇਢ ਸਾਲ, ਜਾਣੀ ਕਿ ਬਹੁਤਿਆਂ ਦੇ ਨਿਕਲ ਹੀ ਜਾਣੇ ਆ ਪੇਪਰ। ਜਿੱਦਾਂ ਤੁਸੀਂ ਬਹੁਤ ਵਾਰ ਸੁਣਿਆ ਹੋਣਾ, ਹੁਣ ਦੋ ਹਜ਼ਾਰ ਪੱਚੀ ਦਾ ਅੱਧ ਤੋਂ ਉੱਪਰ ਚਲ ਗਏ ਮਹੀਨੇ ਲੰਘ ਗਏ, ਠੀਕ ਹੈ ਨਾ, ਨੌਵਾਂ ਮਹੀਨਾ ਚੱਲ ਰਿਹਾ। ਕਿਸੇ ਦੇ ਚੌਵੀ ਵਾਲੇ ਪੇਪਰ ਨਿਕਲਦੇ, ਕਿਸੇ ਤੇਈ ਵਾਲੇ ਨਿਕਲਦੇ ਆ। ਕਹਿਣ ਦਾ ਮਤਲਬ ਕਿਸੇ ਵੀ ਸਾਲ ਦਾ ਕੋਟਾ ਕੰਪਲੀਟ ਹੋਣ ਨੂੰ ਦੋ ਸਾਲ ਲੱਗ ਜਾਂਦੇ ਆ। ਆਪਦਾ ਵਿਸ਼ਵਾਸ ਰੱਖਿਆ ਕਰੋ, ਨਿਕਲ ਜਾਣੇ ਪੇਪਰ। ਰੋਹਿਤ ਕਲਿਆਣ, ਭਾਜੀ ਕਿਹਾ ਦਾ ਕਿੱਥੇ ਸੀ ਇੰਨੇ ਦਿਨ? ਬਾਈ ਕੰਮਕਾਰ ਵਿੱਚ ਬਸ ਵਿਅਸਤ ਸੀਗੇ, ਹੋਰ ਕੋਈ ਚੱਕਰ ਨਹੀਂ ਹੈਗਾ। ਹਰਮਨ ਸਰਾਂ, ਪੱਚੀ ਜੁਲਾਈ ਨੂੰ ਜਲੰਧਰ ਅੰਬੈਸੀ 'ਚ ਫਾਈਲ ਜਮ੍ਹਾਂ ਕਰੀ ਸੀ ਸਾਲ ਵਾਲੇ ਪੇਪਰਾਂ ਦੀ, ਹਜੇ ਤੱਕ ਵੀਜ਼ਾ ਨਹੀਂ ਆਇਆ। ਬਾਈ ਕੋਈ ਚੱਕਰ ਨਹੀਂ ਹੈਗਾ, ਆਉਣ ਵਾਲੇ ਦਸ ਪੰਦਰਾਂ ਦਿਨਾਂ 'ਚ ਵੀਜ਼ਾ ਆ ਜਾਣਾ। ਸਿੰਘ ਯੂਟਿਊਬਰ ਉੱਨੀ, ਸਤਿ ਸ੍ਰੀ ਅਕਾਲ ਬਾਈ ਜੀ, ਮੇਰੇ ਪੇਪਰ ਮਾਲਕ ਨੇ ਬਣਾ ਕੇ ਨਹੀਂ ਦਿੱਤੇ ਸੀ ਤੇ ਹੁਣ ਮੈਂ ਅਜੀਲ ਅਪਲਾਈ ਕਰਤੀ ਹੈ। ਮੈਂ ਪੁੱਛਣਾ ਸੀ ਕਿ ਵਾਈਟ ਸੰਜੋਰਨੋ ਕਿੰਨੇ ਟਾਈਮ ਦੀ ਮਿਲਦੀ ਆ? ਬਾਈ ਇਹ ਕਸਤੂਰੇ ਤੇ ਡਿਪੈਂਡ ਕਰਦਾ ਆ, ਉਹਨੇ ਕਿੰਨੇ ਟਾਈਮ ਦੀ ਦੇਣੀ ਆ, ਦੋ ਮਹੀਨੇ ਦੀ, ਛੇ ਦੀ, ਚਾਰ ਮਹੀਨੇ ਦੀ, ਸਾਲ ਦੀ, ਦੋ ਸਾਲ ਦੀ। ਇਹ ਕਸਤੂਰੇ ਤੇ ਡਿਪੈਂਡ ਕਰਦਾ ਆ, ਇਹ ਕੁਝ ਵੀ ਨਹੀਂ ਕਹਿ ਸਕਦਾ ਇਸ ਚੀਜ਼ ਬਾਰੇ। ਤੇ ਇਹ ਜਾਣੀ ਕਿ ਉਹਨਾਂ ਤੇ ਡਿਪੈਂਡ ਕਰਦਾ ਕਿੰਨੇ ਟਾਈਮ ਦੀ ਦੇਣੀ ਕਸਤੂਰੇ ਵਾਲਿਆਂ ਨੇ। ਸੋਨੂ ਸੈਯਦ, ਹੈਲੋ ਵੀਰ ਜੀ, ਕੀ ਹਾਲ ਆ? ਕਿੱਥੇ ਗਾਇਬ ਸੀ? ਮੇਰਾ ਬੜਾ ਮਿਸ ਕੀਤਾ ਤੁਹਾਨੂੰ। ਸਭ ਠੀਕ ਆ ਨਾ? ਡੇਲੀ ਚੈੱਕ ਕਰਦੇ ਸੀ ਤੁਹਾਡੀ ਵੀਡੀਓ ਆਈ ਕਿ ਨਹੀਂ। ਹਮੇਸ਼ਾ ਹੱਸਦੇ ਵਸਦੇ ਰਹੋ, ਲਵ ਫਰੋਮ ਪਾਕਿਸਤਾਨ। ਬਾਈ ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ। ਤੁਹਾਡੇ ਵਰਗੇ ਭੈਣਾਂ ਭਰਾਵਾਂ ਕਰਕੇ ਹੀ ਆਪਾਂ ਬਸ ਵੀਡੀਓ ਬਣਾਉਨੇ ਆ। ਬੀਜੀ ਮਿਨੋਵ, welcome back brother. Sat Sri ਅਕਾਲ ਭਾਜੀ। ਵੀਰ ਮੈਂ ਰੋਮ ਵਿੱਚ ਰਹਿ ਰਿਹਾ ਹਾਂ, ਪੇਪਰ ਨਹੀਂ ਆ ਮੇਰੇ ਕੋਲ, ਮੈਂ ਕਰਨੇਤੀ ਬਣਾਉਣ ਵਾਲੀ ਫੈਕਟਰੀ 'ਚ ਕੰਮ ਕਰ ਰਿਹਾ ਹਾਂ, ਅੱਠ ਸੌ ਯੂਰੋ ਤਨਖਾਹ ਦੇ ਰਹੇ, ਬਾਰਾਂ ਘੰਟੇ ਡਿਊਟੀ, ਛੁੱਟੀ ਕੋਈ ਵੀ ਨਹੀਂ, ਇੰਡੀਅਨ ਬੰਦੇ ਦੀ ਫੈਕਟਰੀ ਆ। ਕੀ ਮੈਨੂੰ ਅਜੀਲ ਲੈਣੀ ਚਾਹੀਦੀ ਆ ਤੇ ਮੈਨੂੰ ਕਿਹੜਾ ਕੰਮ ਕਰਨਾ ਚਾਹੀਦਾ ਜਿਹਦੇ 'ਚ ਵਧੀਆ ਤਨਖਾਹ ਮਿਲੇ? ਜ਼ਰੂਰ ਸੁਝਾਅ ਦਿਓ ਵੀਰ ਜੀ, ਮੈਂ ਛੇ ਮਹੀਨੇ ਤੋਂ ਐਵੇਂ ਹੀ ਕੰਮ ਲੱਗਿਆ ਹੋਇਆ ਹਾਂ। ਬਾਈ ਇਕੱਲੇ ਤੁਸੀਂ ਨਹੀਂ ਹੈਗੇ, ਆਪਣੇ ਕੋਲ ਬਹੁਤ ਇਦਾਂ ਦੇ ਵੀਰ ਇੱਥੇ ਆਉਂਦੇ ਆ, ਜਾਣਦੇ ਆ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ, ਜਿਹੜੇ ਹੁਣ ਤੁਸੀਂ ਕਹਿੰਦੇ ਅੱਠ ਸੌ ਯੂਰੋ ਤਨਖਾਹ, ਤੀਹ ਦਿਨ ਕੰਮ ਕਰਦੇ ਆ, ਬਾਰਾਂ ਘੰਟੇ ਦਿਹਾੜੀ 'ਚ ਕੰਮ ਕਰਦੇ ਆ, ਇੰਨੇ ਕੰਮ ਦੀ ਘੱਟੋ ਘੱਟ ਤੋਂ ਚਾਹੇ ਰੋਮਾ 'ਚ ਚਾਹੇ ਇਟਲੀ ਦੇ ਕਿਸੇ ਵੀ ਏਰੀਏ 'ਚ ਘੱਟੋ ਘੱਟ ਤੁਹਾਡੀ ਅਠਾਰਾਂ ਉੱਨੀ ਸੌ ਯੂਰੋ ਤਨਖਾਹ ਹੋਣੀ ਚਾਹੀਦੀ ਆ। ਪਰ ਪਾਕਿਸਤਾਨੀ ਹੋਣ ਚਾਹੇ ਇੰਡੀਅਨ ਹੋਣ, ਇੱਦਾਂ ਹੀ ਬੰਦੇ ਦਾ ਲਹੂ ਪੀਂਦੇ ਆ ਇਹ, ਠੀਕ ਹੈ ਨਾ। ਜਦ ਇਹ ਆਪ ਕਿਸੇ ਦੇ ਨੌਕਰ ਹੁੰਦੇ ਆ, ਬੜੀਆਂ ਗੱਲਾਂ ਕਰਦੇ ਆ, ਜਿੱਦਣ ਆਪ ਇਹ ਮਾਲਕ ਬਣ ਜਾਂਦਾ ਕੋਈ ਇਹਨਾਂ ਚੋਂ, ਤਾਂ ਫਿਰ ਇਹ ਵੀ ਉਹੀ ਲੱਛਣ ਸ਼ੁਰੂ ਕਰ ਦਿੰਦੇ ਆ। ਇੱਥੇ ਸਾਰਿਆਂ ਨਾਲੋਂ ਪਹਿਲਾਂ ਮੈਂ ਇਹ ਕਹੂੰਗਾ ਕਿ ਤੁਸੀਂ ਬੋਲੀ ਜਿਹੜੀ ਸਿੱਖਣ ਦੀ ਵੱਧ ਤੋਂ ਵੱਧ ਕੋਸ਼ਿਸ਼ ਕਰੋ।
ਕਿਉਂਕਿ ਇੱਥੇ ਮੈਂ ਬਹੁਤ ਬੰਦੇ ਦੇਖੇ ਆ, ਦਸ ਯੂਰੋ ਪੰਦਰਾਂ ਯੂਰੋ ਦਾ ਰੀਚਾਰਜ ਹੁੰਦਾ ਵੱਧ ਤੋਂ ਵੱਧ, ਤੇ ਫੋਨ ਦੇ ਵਿੱਚ ਦੋ ਢਾਈ ਸੌ ਜੀ ਬੀ ਆ ਜਾਂਦਾ। ਦੋ ਢਾਈ ਸੌ ਜੀ ਬੀ ਆਉਣ ਦਾ ਮਤਲਬ ਫਿਰ ਰੋਜ਼ ਦਾ ਪੰਜ ਸੱਤ ਜੀ ਬੀ ਤੁਸੀਂ ਜਿਹੜਾ ਆ ਉਡਾ ਲੂੰਗੇ, ਨਹੀਂ ਉੜਦਾ ਹੈਗਾ। ਤੇ ਉਹ ਲੱਗੇ ਉਹ ਆ ਵਾਈਫਾਈ ਲੱਗੇ ਆ ਬਹੁਤਿਆਂ ਦੇ, ਬਸ ਫੋਨ ਚਲਾਈ ਜਾਂਦੇ, ਟਾਈਮ ਵੇਸਟ ਕਰੀ ਜਾਂਦੇ ਆ। ਕੰਮ ਤੇ ਜਾਂਦੇ ਆ, ਆਉਂਦੇ ਆ, ਬਸ ਫੋਨ ਦੇਖ ਕੇ, ਟਿਕਟੋਕ ਦੇਖ ਕੇ, ਜੇ ਉਹ ਟਾਈਮ ਵੇਸਟ ਕਰਦੇ ਆ। ਮੈਂ ਕਹੂੰਗਾ ਰੋਜ਼ ਆਪਣੇ ਆਪ ਨੂੰ ਦਸ ਪੰਦਰਾਂ ਮਿੰਟ ਹੀ ਦੇ ਦਿਓ ਬੋਲੀ ਵਾਸਤੇ। ਜੇ ਇੱਥੇ ਤੁਸੀਂ ਆਏ ਆ, ਘਰ ਪਰਿਵਾਰ, ਮਾਂ ਪਿਓ, ਭੈਣ ਭਾਈ ਛੱਡੇ ਆ ਪਿੱਛੇ, ਪੈਸੇ ਕਮਾਉਣ ਆਏ ਆ, ਪੈਸੇ ਕਮਾਓ, ਕਿਉਂ ਨਹੀਂ ਕਮਾਣੇ ਹੈਗੇ? ਪੈਸੇ ਜੇ ਕਮਾਣੇ ਆ ਤਾਂ ਬੋਲੀ ਆਣੀ ਜ਼ਰੂਰੀ ਆ। ਪੇਪਰ ਤੁਹਾਡੇ ਕੋਲ ਹੈਗੇ ਨਹੀਂ ਹੈਗੇ, ਉਹਨਾਂ ਦੀ ਕੋਈ ਸਮੱਸਿਆ ਨਹੀਂ ਹੈਗੀ। ਤੁਹਾਨੂੰ ਬੋਲੀ ਆਉਂਦੀ ਆ, ਉਹ ਜ਼ਰੂਰੀ ਆ। ਤੇ ਜਿਹੜਾ ਤੁਹਾਨੂੰ ਮੈਨੂਅਲੀ ਕੰਮ ਆਉਂਦਾ, ਹੱਥੀਂ ਤੁਹਾਨੂੰ ਕੰਮ ਜਾਣਦੇ ਆ ਤੁਸੀਂ, ਬਿਜਲੀ ਦਾ, ਪਲੰਬਰ ਦਾ, ਟੈਲਾਂ ਲਾਉਣ ਦਾ, ਮਿਸਤਰੀ ਦਾ, ਵੈਲਡਿੰਗ ਦਾ, ਇਹੋ ਜਿਹੇ ਕੰਮ ਬੋਲੀ ਆਉਂਦੀ ਆ, ਲੋਕਾਂ ਨੂੰ ਦੱਸੋ ਮੈਂ ਆ ਵੀ ਕੰਮ ਕਰ ਲੈਂਦਾ। ਅੱਜ ਇੱਕ ਜਣਾ ਕਰਾਏਗਾ, ਗਾਂਹ ਦੱਸੇਗਾ ਬੰਦਾ ਵਧੀਆ ਕੰਮ ਕਰਦਾ, ਦੂਜਾ, ਤੀਜਾ, ਚੌਥਾ, ਐਦੇ ਤੁਹਾਡੇ ਆਪਣੇ ਕਲਾਇੰਟ ਬਣਨਗੇ। ਸਾਨੂੰ ਲੋੜ ਹੀ ਨਹੀਂ ਕਿਸੇ ਥੱਲੇ ਨੌਕਰੀ ਕਰਨ ਦੀ, ਜਿੰਨੇ ਮਰਜ਼ੀ ਪੈਸੇ ਬਣਾ ਲਓ, ਠੀਕ ਆ ਨਾ? ਬਹੁਤ ਵਾਰ ਮੈਂ ਇਹ ਚੀਜ਼ਾਂ ਐਕਸਪਲੇਨ ਕੀਤੀਆਂ ਆਪਣੀਆਂ ਵੀਡੀਓ 'ਚ ਵੀ ਪੈਸੇ ਕਿੱਦਾਂ ਕਮਾਣੇ ਆ। ਇਹ ਹੁਣ ਤੁਹਾਡੇ ਤੇ ਡਿਪੈਂਡ ਆ ਮੇਰਾ ਵੀਰ। ਹੈਪੀ ਸਿੰਘ, ਸਤਿ ਸ੍ਰੀ ਅਕਾਲ ਭਾਜੀ। ਭਾਜੀ ਮੇਰੇ ਪੇਪਰਾਂ ਤੇ ਆ, ਮੈਂ ਪੇਪਰਾਂ ਤੇ ਆ, ਨੌ ਵੱਜ ਕੇ ਇੱਕ ਮਿੰਟ ਅਠਤਾਲੀ ਸਕਿੰਟ ਦੋ ਹਜ਼ਾਰ ਪੱਚੀ ਵਾਲੇ ਹਲੇ ਤੱਕ ਨਹੀਂ ਨਿਕਲੇ। ਏਜੰਟ ਕਹਿੰਦਾ ਦਸ ਤਰੀਕ ਨੂੰ ਦੱਸੇਗਾ ਕਸਤੂਰੇ ਜਾ ਕੇ, ਕੀ ਪ੍ਰੋਸੈਸ ਆ ਪੇਪਰਾਂ ਦਾ ਭਾਜੀ ਤੁਸੀਂ ਦੱਸੋ। ਬਾਈ ਇੱਦਾਂ ਨਹੀਂ ਹੁੰਦਾ, ਏਜੰਟ ਨੇ ਕਿਤੇ ਕਸਤੂਰੇ ਨਹੀਂ ਜਾਣਾ, ਕਿਤੇ ਕੁਛ ਨਹੀਂ ਕਰਨਾ, ਉਹਨੇ ਆਪਣੇ ਕੋਲੋਂ ਤੁਹਾਨੂੰ ਮਿੱਠੀ ਗੋਲੀ ਦੇ ਦੇਣੀ। ਐਦਾਂ ਹੁੰਦਾ ਹੋਵੇ ਨਾ ਤਾਂ ਸਾਰੇ ਆਹੀ ਗੱਲਾਂ ਕਰਨ, ਠੀਕ ਆ ਨਾ? ਇੱਦਾਂ ਦਾ ਕੁਛ ਵੀ ਨਹੀਂ ਹੁੰਦਾ, ਕਿਤੇ ਨਹੀਂ ਜਾਣਾ ਏਜੰਟ ਨੇ। ਬਸ ਤੁਸੀਂ ਜਿਹੜਾ ਆ ਵੇਟ ਕਰੋ, ਪੇਪਰ ਭਰੇ ਹੋਏ ਆ, ਰਸੀਦ ਤੁਹਾਨੂੰ ਮਿਲੀ ਆ, ਵੇਟ ਕਰ ਲਓ, ਮਹੀਨਾ ਦੋ ਮਹੀਨੇ ਨਿਕਲ ਜਾਣਗੇ ਮੇਰਾ ਵੀਰ। ਬਲਦੀਪ ਸਿੰਘ, ਸਤਿ ਸ੍ਰੀ ਅਕਾਲ ਵੀਰ, ਮੈਂ ਇਟਲੀ ਹਾਂ, ਵੈਨਿਸ ਏਰੀਏ ਵਿੱਚ। ਮੈਂ ਪੁੱਛਣਾ ਸੀ ਕਿ ਮੇਰੀ ਪੱਕੀ ਕਨਵਰਸੋਨੇ ਵਾਲੀ ਕਿੱਟ ਸਬਮਿਟ ਹੋ ਗਈ ਆ, ਨਾਲੇ ਫਿੰਗਰ ਵੀ ਮਿਲ ਗਏ ਆ ਅਗਲੇ ਸਾਲ ਮਈ ਦੋ ਹਜ਼ਾਰ ਛੱਬੀ, ਪਰ ਮੇਰੇ ਮਾਲਕ ਕੋਲ ਕੰਮ ਘੱਟ ਹੈ, ਮੈਂ ਐਗਰੀਕਲਚਰ ਦਾ ਕੰਮ ਕਰਦਾ, ਤੇ ਕੀ ਮੈਂ ਕਿਸੇ ਹੋਰ ਪ੍ਰੋਵਿੰਸ ਵਿੱਚ ਜਾ ਕੇ ਕੰਮ ਕਰ ਸਕਦਾ ਆ? ਮਾਲਕ ਕਹਿੰਦਾ ਮੈਨੂੰ ਕੋਈ ਓਬਜੈਕਸ਼ਨ ਨਹੀਂ ਆ, ਜੇ ਕਿਤੇ ਹੋਰ ਕੰਮ ਮਿਲਦਾ ਹੈ ਤਾਂ ਚਲਾ ਜਾ, ਤੇ ਜੇ ਮੈਂ ਕਿਤੇ ਹੋਰ ਕੰਮ ਕਰਨ ਚਲਾ ਗਿਆ ਤੇ ਮੈਂ ਫਿੰਗਰ ਟਾਈਮ ਇਸੇ ਮਾਲਕ ਦੇ ਕੰਟਰਾਤੋ ਐਂਡ ਓਸਪੀਤੀ ਚੱਲਦੀ ਹੈ ਜਾਂ ਮੈਂ ਜਿੱਥੇ ਨਵੇਂ ਪ੍ਰੋਵਿੰਸ ਵਿੱਚ ਕੰਮ ਕਰਨ ਜਾਵਾਂਗਾ ਉੱਥੇ ਦਾ ਹੀ ਕੰਟਰਾਤੋ ਐਂਡ ਓਸਪੀਤੀ ਚੱਲ ਜਾਵੇਗਾ? ਜਿੰਨੇ ਵੀ ਨਵੇਂ ਵੀਰ ਆ ਮੇਰਾ ਭਰਾ, ਸਾਰੇ ਭੈਣ ਭਰਾ, ਇਹ ਗੱਲ ਆਪਣੇ ਦਿਮਾਗ ਵਿੱਚ ਰੱਖਿਓ, ਜਿੱਥੇ ਕੰਮ ਘੱਟ ਵਾ ਵੱਧ ਵਾ ਕੋਈ ਚੱਕਰ ਨਹੀਂ ਹੈਗਾ, ਜਦ ਤੱਕ ਤੁਹਾਨੂੰ ਪਹਿਲੀ ਸੰਜੋਰਨੋ ਨਹੀਂ ਮਿਲ ਜਾਂਦੀ ਹੈ ਨਾ, ਉਸ ਮਾਲਕ ਕੋਲ ਹੀ ਰਿਹਾ ਕਰੋ। ਤਾਂ ਕਿ ਤੁਸੀਂ ਦੇਖੋ ਕੱਲ੍ਹ ਨੂੰ ਅੱਗੇ ਪਿੱਛੇ ਹੋ ਗਏ, ਹੋਰ ਪ੍ਰੋਵਿੰਸ ਸ਼ਹਿਰ ਜ਼ਿਲ੍ਹੇ ਵਿੱਚ ਚਲ ਗਏ, ਤਾਂ ਕੌਣ ਆਊਗਾ ਪਿੱਛੇ ਨੂੰ, ਠੀਕ ਹੈ ਨਾ? ਕੌਣ ਤੁਹਾਡੇ ਨਾਲ ਤੁਰਿਆ ਫਿਰੂਗਾ? ਇਹ ਚੀਜ਼ਾਂ ਹੁੰਦੀਆਂ ਆ। ਕੋਈ ਚੱਕਰ ਨਹੀਂ, ਅੱਜ ਕੰਮ ਘੱਟ ਵਾ, ਉਧਰ ਕਿਤੇ ਦਿਹਾੜੀਆਂ ਲੱਗਦੀਆਂ, ਲਾਓ, ਲੋਕਾਂ ਨਾਲ ਗੱਲਾਂ ਕਰੋ, ਪਰ ਮਾਲਕ ਦੇ ਆਸ-ਪਾਸ ਰਹੋ, ਨੇੜੇ ਰਹੋ ਮਾਲਕ ਦੇ। ਜਦ ਤੁਹਾਡੇ ਫਿੰਗਰ ਹੋ ਗਏ ਅਗਲੇ ਸਾਲ ਦੋ ਹਜ਼ਾਰ ਛੱਬੀ 'ਚ ਤਾਂ ਠੀਕ ਆ, ਤੁਹਾਡਾ ਕੰਤਰਾਤੋ ਵੀ ਚੱਲਦਾ ਰਹੇ, ਓਸਪੀਤੀ ਲੋਜੋ ਰੈਜ਼ੀਡੈਂਸ ਜੋ ਵੀ ਹੈਗਾ ਚੱਲਦਾ ਰਹੇ, ਤਾਂ ਕਿ ਤੁਹਾਨੂੰ ਸੰਜੋਰਨੋ ਮਿਲਣ 'ਚ ਪ੍ਰੋਬਲਮ ਨਾ ਹੋਵੇ, ਕਿਉਂਕਿ ਮਿੰਟ ਲਾਉਂਦੇ ਆ ਇਹ ਕੰਤਰਾਤੋ ਕੱਟਣ ਨੂੰ ਮਾਲਕ, ਬੜੇ ਖਰਾਬ ਨੇ ਇਹ। ਇਸ ਕਰਕੇ ਮੇਰਾ ਵੀਰ, ਕੱਲ੍ਹ ਨੂੰ ਤੁਸੀਂ ਆਪਣੇ ਫਿਰ ਡਿਸੀਜਨ 'ਤੇ ਪਛਤਾਓਗੇ। ਇਹਦੇ ਨਾਲੋਂ ਚੰਗਾ ਆ ਫਿਲਹਾਲ ਦੀ ਘੜੀ ਕੋਈ ਨਹੀਂ, ਜੇ ਘੱਟ ਕੰਮ ਕੰਮ ਤਾਂ ਹੈ ਨਾ ਤੁਹਾਡੇ ਕੋਲ, ਚਾਹੇ ਥੋੜ੍ਹਾ ਚਾਹੇ ਬਹੁਤਾ, ਇੱਥੇ ਹੀ ਕੰਮ ਕਰੀ ਜਾਓ, ਮਾਲਕ ਦੇ ਸਿਰਹਾਣੇ ਰਹੋ, ਉਹਦੀਆਂ ਅੱਖਾਂ ਦੇ ਸਾਹਮਣੇ ਰਹੋ, ਤਾਂ ਕਿ ਉਹਨੂੰ ਪਤਾ ਹੋਵੇ ਕਿ ਬੰਦੇ ਦਾ ਮੈਂ ਕੰਮ ਕਰਾ ਕੇ ਦੇਣਾ ਹੈ। ਠੀਕ ਆ ਮੇਰਾ ਵੀਰ? ਬਾਕੀ ਜੇ ਤੁਸੀਂ ਜਾਣਾ ਹੀ ਆ ਹੋਰ ਪ੍ਰੋਵਿੰਸ ਜਾਓ, ਪਰ ਉੱਥੇ ਕੰਤਰਾਤੋ ਨਹੀਂ ਕਰਾਉਣਾ ਕਿਸੇ ਹੋਰ ਮਾਲਕ ਕੋਲ, ਨਾ ਕੰਤਰਾਤੋ ਕਰਾਉਣਾ, ਨਾ ਰੈਜ਼ੀਡੈਂਸ ਪ੍ਰੂਫ ਬਣਾਉਣਾ ਹੋਰ ਕਿਤੇ, ਇਹ ਗੱਲ ਯਾਦ ਰੱਖਿਓ। ਮੋਹਿਤ ਦੋ ਹਜ਼ਾਰ, ਭਾਜੀ ਨਾਪੋਲੀ ਦੇ ਪੇਪਰ ਦੋ ਹਜ਼ਾਰ ਪੱਚੀ ਵਾਲਿਆਂ ਦਾ ਕੋਈ ਚਾਂਸ ਹੈ ਜੀ? ਟਾਈਮ ਨੌ ਵੱਜ ਕੇ ਗਿਆਰਾਂ ਮਿੰਟ ਪੰਤਾਲੀ ਸਕਿੰਟ। ਹਾਂ ਵੀਰੇ, ਜ਼ਰੂਰ ਨਿਕਲ ਆਣਗੇ, ਮਹੀਨੇ ਦੋ ਮਹੀਨੇ ਨੂੰ ਨਿਕਲ ਆਣਗੇ। ਅਸ਼ਵਨੀ ਸੈਣੀ, ਵੀਰ ਜੀ ਸਤਿ ਸ੍ਰੀ ਅਕਾਲ। ਵੀਰ ਜੀ, ਮੈਂ ਨੌ महीने वाले पेपर, एक साल वाले पेपर चेंज करने में कितने पैसे लगते हैं और एजेंट कितने पैसे लेते हैं? ਬਾਈ ਯਾਰ, ਪੈਸਿਆਂ ਦੀ ਗੱਲ ਕਿਉਂ ਕਰਦੇ ਆ? ਮੈਂ ਜਿਹੜੀਆਂ ਚੀਜ਼ਾਂ 'ਚੋਂ ਤੁਹਾਨੂੰ ਕੱਢਣਾ ਚਾਹਨਾ, ਤੁਸੀਂ ਉਹਨਾਂ ਚੀਜ਼ਾਂ 'ਚ ਫਸਦੇ ਆ ਜਾ ਕੇ। ਏਜੰਟਾਂ ਨੂੰ ਤਾਂ ਆਪਾਂ ਪੈਸੇ ਦੇਣੇ ਨਹੀਂ ਹੈਗੇ। ਜਿਹੜੇ ਮਾਲਕ ਕੋਲ ਕੰਮ ਕਰਦੇ ਹੁੰਦੇ ਆ, ਉਹਨੂੰ ਕਹੋ ਕਿ ਮੇਰਾ ਕਨਵਰਸਨ ਦਾ ਦਮਾਂਦਾ, ਮੇਰੇ ਪੇਪਰ ਗਾਹਾਂ ਰੀਨਿਊ ਹੋਣੇ ਆ, ਮੇਰਾ ਕਨਵਰਸਨ ਦਾ ਦਮਾਂਦਾ ਕਰ। ਪਹਿਲਾਂ ਮਾਲਕ ਨਾਲ ਗੱਲ ਕਰੀਦੀ ਹੁੰਦੀ। ਫਿਰ ਜੇ ਆਖਰੀ ਆਖਰੀ ਗੱਲ ਤਾਂ ਫਿਰ ਇਹੀ ਆ ਪੈਸੇ ਦੇ ਕੇ ਕੰਮ ਕਰਾਉਣੇ ਵਾਲਾ। ਜਿੰਨਾ ਚਿਰ ਤੁਹਾਡੇ ਕੋਲ ਕੋਈ ਮਾਲਕ ਹੈਗਾ ਆ, ਕੋਈ ਬੰਦਾ ਹੈਗਾ ਆ, ਗੱਲ ਕਰੀਦੀ ਹੁੰਦੀ, ਅਗਲੇ ਨੂੰ ਕਹੀਦਾ ਹੁੰਦਾ ਕਿ ਮੇਰੇ ਪੇਪਰ ਰੀਨਿਊ ਹੋਣੇ ਵਾਲੇ, ਮੇਰਾ ਕਨਵਰਸਨ ਦਾ ਦਮਾਂਦਾ ਹੋਣੇ ਵਾਲਾ। ਬਹੁਤ ਮਾਲਕ ਕਰ ਦਿੰਦੇ ਆ, ਆਪਾਂ ਗੱਲ ਹੀ ਨਹੀਂ ਕਰਦੇ ਹੈਗੇ ਅਗਲੇ ਦੇ ਨਾਲ, ਠੀਕ ਆ ਨਾ? ਇਸ ਕਰਕੇ ਪਹਿਲਾਂ ਮਾਲਕ ਨਾਲ ਗੱਲ ਕਰੋ ਜਿਹਦੇ ਕੋਲ ਕੰਮ ਕਰਦੇ ਆ। ਬਾਕੀ ਗੱਲ ਅਖੀਰਲਾ ਸਟੈਪ ਤਾਂ ਇਹੀ ਆ ਫਿਰ, ਜੇ ਕਿਸੇ ਪਾਸੇ ਗੱਲ ਨਾ ਬਣੇ ਏਜੰਟਾਂ ਕੋਲ। ਬਾਕੀ ਇਹ ਆ, ਏਜੰਟ ਛੇ ਛੇ ਹਜ਼ਾਰ ਯੂਰੋ, ਪੰਜ ਪੰਜ ਹਜ਼ਾਰ ਯੂਰੋ, ਅੱਠ ਅੱਠ ਹਜ਼ਾਰ ਯੂਰੋ ਤੱਕ ਲੈ ਰਹੇ ਆ, ਉਹਦਾ ਕੀ ਫਾਇਦਾ ਪੈਸੇ ਦੇਣ ਦਾ? ਮਾਣਕ ਰਾਮ, ਵੀਰ ਜੀ ਸਤਿ ਸ੍ਰੀ ਅਕਾਲ। ਬਾਈ ਜੀ, ਮੇਰੇ ਬੇਟੇ ਦੇ ਪੇਪਰ ਨੌ ਮਹੀਨੇ ਵਾਲੇ ਸਨ, ਪਰ ਮਾਲਕ ਮੁੱਕਰ ਗਿਆ। ਅਸੀਂ ਕਿਸੇ ਹੋਰ ਮਾਲਕ ਜਾਂ ਵਕੀਲ ਕਰਕੇ ਕਿੱਟ ਜਮ੍ਹਾਂ ਕਰਵਾ ਸਕਦੇ ਹਾਂ? ਇਸ ਬਾਰੇ ਜਾਣਕਾਰੀ ਦਿਓ ਜੀ, ਧੰਨਵਾਦ। ਮੇਰਾ ਬਾਈ ਦੇਖੋ, ਜਿਹੜਾ ਤੁਹਾਡਾ ਏਜੰਟ ਮੁੱਕਰਿਆ ਆ ਨਾ, ਪਹਿਲਾਂ ਤਾਂ ਉਹਨੂੰ ਗਧੀ ਗੇੜ ਪਾਓ। ਅੱਜ ਤੁਹਾਡੇ ਨਾਲ ਕੀਤਾ, ਕੱਲ੍ਹ ਨੂੰ ਕਿਸੇ ਹੋਰ ਨਾਲ ਕਰੂੰਗੇ। ਜੇ ਤੁਸੀਂ ਅੱਜ ਸਟੈਪ ਨਹੀਂ ਲਓਗੇ ਉਹਦੇ ਖਿਲਾਫ, ਤਾਂ ਕੱਲ੍ਹ ਨੂੰ ਉਹ ਹੋਰਾਂ ਦੇ ਹੋਰਾਂ ਜਾਣੀ ਕਿ ਮਾਪੇ ਦੇ ਬੱਚਿਆਂ ਨੂੰ ਵੀ ਇੱਦਾਂ ਹੀ ਤੰਗ ਕਰੇਗਾ। ਪਹਿਲਾਂ ਆਪਣੇ ਬੱਚੇ ਨੂੰ ਕਹੋ, ਜਿਹੜੇ ਵੀ ਸ਼ਹਿਰ ਦੇ ਵਿੱਚ ਪੇਪਰ ਵਾ, ਜਿਹੜੇ ਵੀ ਸ਼ਹਿਰ ਦੇ ਵਿੱਚ ਉਹ ਆਇਆ ਆ, ਉੱਥੇ ਇੰਪਸ ਇਹ ਦੂਜੇ ਜਾਵੇ, ਆਪਣੇ ਸੀ ਜੀ I L ਜਾਵੇ, ਸੀ ਜੀ I L ਉੱਥੇ ਜਾਵੇ, ਸਰਚ ਕਰ ਲਵੇ ਆਪਣੇ ਫੋਨ 'ਤੇ, ਉਹਨਾਂ ਨੂੰ ਸਾਰਾ ਆਪਣਾ ਦੱਸੇ ਕਿ ਮੇਰੇ ਨਾਲ ਆਹ ਕੁਛ ਕੀਤਾ ਮਾਲਕ ਨੇ, ਏਜੰਟ ਨੇ, ਉਹਨੂੰ ਸਾਰਾ ਕੁਝ ਦੱਸੇ। ਹੁਣ ਤੂੰ ਤੁਹਾਨੂੰ ਲੱਗਦਾ ਆ ਕਿ ਏਜੰਟ ਤੁਹਾਡਾ ਸੱਚਾ ਆ ਤੇ ਮਾਲਕ ਝੂਠਾ ਆ, ਕਿੱਦਾਂ?
ਕਿਉਂਕਿ ਏਜੰਟ ਤੁਹਾਡਾ ਕਹਿ ਰਿਹਾ ਜੀ ਮਾਲਕ ਮੁੱਕਰ ਗਿਆ, ਇਦਾਂ ਹੀ ਆ ਨਾ? ਜਦ ਕਿ ਬਹੁਤੇ ਏਜੰਟ, ਸੌ ਚੋਂ ਪਚਾਨਵੇਂ ਏਜੰਟ ਜਿਹੜੇ ਆ, ਉਹ ਮਾਲਕਾਂ ਨਾਲ ਮੂਹਰੇ ਗੱਲ ਹੀ ਇੰਨੀ ਕਰਦੇ ਆ ਕਿ ਬੰਦਾ ਇਕੱਲਾ ਐਂਟਰ ਕਰਾਉਣਾ ਆ, ਆਪਾਂ ਪੇਪਰ ਨਹੀਂ ਬਣਾਉਣੇ ਹੈਗੇ, ਕਿਉਂਕਿ ਉਹਨਾਂ ਦੀ ਜੇਬ 'ਚ ਪੈਸੇ ਇੱਦਾਂ ਜ਼ਿਆਦਾ ਪੈਂਦੇ ਆ ਤੇ ਉਹ ਤੁਹਾਨੂੰ ਵੀ ਨਹੀਂ ਦੱਸਦੇ ਹੈਗੇ ਪੂਰੀ ਗੱਲ ਕੀ ਆ ਵਿੱਚ, ਗੱਲ ਕੀ ਕੀਤੀ ਮਾਲਕ ਨਾਲ, ਹਨਾ? ਤੇ ਮਾਲਕ ਨਾਲ ਜੇ ਹੁਣ ਬੰਦਾ ਇਕੱਲਾ ਸੱਦਣ ਦੀ ਗੱਲ ਹੋਈ ਹੈ ਤਾਂ ਮਾਲਕ ਕਿੱਦਾਂ ਪੇਪਰ ਬਣਾ ਕੇ ਦੇ ਦੂਗਾ? ਤੇ ਏਜੰਟ ਮੁੜ ਕੇ ਆਪਣੇ ਕੋਲੇ ਕਹਿ ਦਿੰਦੇ ਆ ਜੀ ਇਹ ਮਾਲਕ ਮੁੱਕਰ ਗਿਆ। ਇਹ ਗੱਲਾਂ ਬਾਤਾਂ ਹੁੰਦੀਆਂ ਆ। ਇਸ ਕਰਕੇ ਮੇਰਾ ਵੀਰ, ਪਹਿਲਾਂ ਤੁਸੀਂ ਆਪ ਦਾ ਜਿਹੜਾ ਹੈਗਾ ਆ ਉੱਥੇ ਜਾਓ ਸੀ ਜੀ I L, ਪੂਰਾ ਕੇਸ ਉਹਨਾਂ ਨੂੰ ਦੱਸੋ, ਉਹ ਉਹਨਾਂ ਨੇ ਆਪੇ ਹੀ ਤੁਹਾਡੀ ਸਾਰੀ ਕੁਛ ਤੁਹਾਡੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੇਣਾ ਤੇ ਤੁਹਾਡੀ ਮਦਦ ਵੀ ਕਰਨਗੇ ਉਹ ਪੇਪਰ ਬਣਾਉਣ ਦੇ ਵਿੱਚ। ਠੀਕ ਆ ਮੇਰਾ ਵੀਰ? ਬਾਕੀ ਉਮੀਦ ਕਰਦਾ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ 'ਚ ਜਵਾਬ ਦੇ ਦਿੱਤੇ, ਜਿਹੜੇ ਰਹਿ ਗਏ ਆ ਉਹ ਅਗਲੀ ਵੀਡੀਓ ਵਿੱਚ ਦਿੰਨੇ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ।